ਕਿ ਜਿਹੜੀ ਇਹ ਗਾਦ, ਰੇਤ, ਮਿੱਟੀ ਨਾਲ ਆਈ ਹੈ, ਉਹਨੇ ਨੁਕਸਾਨ ਕਰ ਦਿੱਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਾਂ ਆਹ ਜਿਹੜਾ ਸੀਜ਼ਨ ਆ ਕਣਕ ਵਾਲਾ, ਤਾਂ ਕਣਕ ਬੀਜਣੀ ਵੀ ਮੁਸ਼ਕਲ ਹੋ ਜਾਵੇਗੀ ਜਦੋਂ ਤੱਕ ਪੂਰੀ ਤਰ੍ਹਾਂ ਉਹਦੀ ਪਰਤ ਨਾ ਹਟਾਈ ਗਈ। ਤੇ ਸੰਤੁਲਨ ਆ ਮਿੱਟੀ ਦਾ ਆਪਸ ਦੇ ਵਿੱਚ, ਉਹ ਵੀ ਬਿਠਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਮਿੱਟੀ ਦੇ ਵਿੱਚ ਜਿਹੜੀ ਸਮਰੱਥਾ ਪਾਣੀ ਨੂੰ ਪਾਚਨ ਕਰਨ ਵਾਲੀ ਜਾਂ ਉਹਨੂੰ ਰੱਖਣ ਵਾਲੀ ਰੋਕ ਕੇ, ਉਹ ਖਤਮ ਹੋ ਚੁੱਕੀ ਹੈ।
ਸਭ ਤੋਂ ਵੱਡੀ ਗੱਲ ਤਾਂ ਇਹ ਹੈਗਾ ਕਿ ਅਜੇ ਤੱਕ ਉਹਨਾਂ ਨੂੰ ਕੋਈ ਮੁਆਵਜ਼ੇ ਨਾਂ ਦੀ ਚੀਜ਼ ਪੰਜਾਬ ਸਰਕਾਰ ਨੇ ਐਲਾਨ ਕੀਤਾ, ਬਾਅਦ ਦੇ ਵਿੱਚ ਕਹਿੰਦੇ ਐਂ ਨਹੀਂ ਪਤਾ ਕਿ ਇਹਨਾਂ ਦਾ ਕੋਈ ਪ੍ਰਧਾਨ ਲੈ ਗਿਆ ਚੈੱਕ ਫੜ ਕੇ ਜਾਂ ਕੋਈ ਹੋਰ ਲੈ ਗਿਆ।
ਹੂੰ ਹੂੰ
ਕਈ ਖੇਤਰਾਂ ਦੇ ਵਿੱਚ ਪਹਿਲਾਂ ਝੋਨੇ ਦੀ ਫਸਲ ਤਾਂ ਉੜ ਗਈ ਤੇ ਜੇ ਹੁਣ ਕਣਕ ਦੀ ਫਸਲ ਵੀ ਨਾ ਹੋਈ, ਉਹਨਾਂ ਲੋਕਾਂ ਨੇ ਭਵਿੱਖ ਦਾ ਆਪਣਾ ਗੁਜ਼ਾਰਾ ਕਰਨਾ ਕਿਵੇਂ ਹੈ? ਇਹਨਾਂ ਨੂੰ ਬਾਰਾਂ ਹਜ਼ਾਰ ਕਰੋੜ ਪਹਿਲਾਂ ਹੀ ਪਿਆ ਇਹਨਾਂ ਕੋਲੇ, ਸਿਵਾਏ ਲਿਫਾਫੇ ਬਾਜ਼ੀਆਂ ਤੋਂ ਹੋਰ ਇੱਥੇ ਕੱਖ ਨਹੀਂ ਕੀਤਾ ਗਿਆ।
ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਹੜ੍ਹਾਂ ਨੇ ਭਾਰੀ ਨੁਕਸਾਨ ਕੀਤਾ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਇੱਕ ਸਰਵੇਖਣ ਕੀਤਾ ਗਿਆ, ਮਿੱਟੀ ਦੇ ਨਮੂਨੇ ਲਏ ਗਏ, ਖਾਸ ਕਰ ਜਿਹੜੇ ਸਰਹੱਦੀ ਇਲਾਕੇ ਸੀ, ਗੁਰਦਾਸਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਫਿਰੋਜ਼ਪੁਰ, ਫਾਜ਼ਿਲਕਾ, ਜਿਨ੍ਹਾਂ ਦੇ ਵਿੱਚ ਜ਼ਿਆਦਾ ਹੜ੍ਹਾਂ ਨੇ ਨੁਕਸਾਨ ਕੀਤਾ ਹੈ। ਕਿਉਂਕਿ ਜਦੋਂ ਹੜ੍ਹ ਆਏ ਨੇ ਤਾਂ ਪਾਣੀ ਜਿਹੜਾ ਹੜ੍ਹਾਂ ਦਾ ਸੀ ਉਹਦੇ ਵਿੱਚ ਗਾਰ, ਰੇਤ ਤੇ ਮਿੱਟੀ ਅਜਿਹੀ ਜਿਹੜੀ ਪਹਾੜਾਂ ਵਾਲੀ ਆ ਗਈ, ਉਹਨੇ ਕਾਫੀ ਨੁਕਸਾਨ ਕੀਤਾ। ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਜਿਹੜੀ ਮਿੱਟੀ ਪਹਾੜਾਂ ਤੋਂ ਆਈ ਹੈ, ਲਾਲ ਰੰਗ ਦੀ ਮਿੱਟੀ, ਉਹ ਖੇਤਾਂ ਦੀ ਉਪਜਾਊ ਸ਼ਕਤੀ ਨੂੰ ਵਧਾਏਗੀ, ਪਰ ਹੁਣ ਜਦੋਂ ਰਿਪੋਰਟ ਇੱਕ ਸਾਹਮਣੇ ਆਈ ਹੈ, ਉਹ ਵੱਖ-ਵੱਖ ਸੋਸ਼ਲ ਮੀਡੀਆ ਅਦਾਰਿਆਂ ਵੱਲੋਂ ਨਸ਼ਰ ਕੀਤੀ ਜਾ ਰਹੀ ਹੈ ਤੇ ਉਸ ਰਿਪੋਰਟ ਦੇ ਜਿਹੜੇ ਕੁਝ ਕੁ ਅੰਸ਼ ਨੇ ਉਹ ਵੀ ਆਪਣੇ ਦਰਸ਼ਕਾਂ ਨਾਲ ਅਸੀਂ ਜ਼ਰੂਰ ਸਾਂਝੇ ਕਰਾਂਗੇ। ਵੈਸੇ ਜਿਹੜੀ ਰਿਪੋਰਟ ਆ ਉਹ ਹੈਰਾਨੀਜਨਕ ਖੁਲਾਸੇ ਵੀ ਕਰਦੀ ਹੈ। ਇੱਕ ਤਾਂ ਉਹਦੇ ਵਿੱਚ ਕੁਝ ਪੁਆਇੰਟ ਇਹ ਨੇ ਜੀ ਕਿ ਉਹਨਾਂ ਨੇ ਕਿਹਾ ਹੈ ਮਾਹਰਾਂ ਨੇ ਕਿ ਜਿਹੜੀ ਇਹ ਗਾਦ, ਰੇਤ, ਮਿੱਟੀ ਨਾਲ ਆਈ ਹੈ, ਉਹਨੇ ਨੁਕਸਾਨ ਕਰ ਦਿੱਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਾਂ ਆਹ ਜਿਹੜਾ ਸੀਜ਼ਨ ਆ ਕਣਕ ਵਾਲਾ, ਤਾਂ ਕਣਕ ਬੀਜਣੀ ਵੀ ਮੁਸ਼ਕਲ ਹੋ ਜਾਵੇਗੀ ਜਦੋਂ ਤੱਕ ਪੂਰੀ ਤਰ੍ਹਾਂ ਉਹਦੀ ਪਰਤ ਨਾ ਹਟਾਈ ਗਈ। ਤੇ ਥੱਲੜੀ ਮਿੱਟੀ ਵੀ ਪ੍ਰਭਾਵਿਤ ਹੋਈ ਹੈ। ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਸਥਿਤੀ ਹੈ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਫਿਰੋਜ਼ਪੁਰ, ਫਾਜ਼ਿਲਕਾ ਤੇ ਕੁਝ ਹਿੱਸੇ ਜਿਹੜੇ ਪਟਿਆਲਾ ਵਾਲੇ ਵੀ ਨੇ, ਜਿਨ੍ਹਾਂ ਦੇ ਵਿੱਚ ਕਿਤੇ ਘੱਗਰ ਵਗੈਰਾ ਨੇ ਮਾਰ ਮਾਰੀ ਹੈ, ਤਾਂ ਉਹਨਾਂ ਦੇ ਵਿੱਚ ਵੀ ਇਲਾਕਿਆਂ ਦੇ ਵਿੱਚ ਨੁਕਸਾਨ ਜਿਹੜਾ ਮਿੱਟੀ ਦਾ ਹੋ ਚੁੱਕਿਆ ਹੈ। ਇੱਕ ਤਾਂ ਇਹਦੇ ਵਿੱਚ ਜਿਹੜਾ ਜੈਵਿਕ ਕਾਰਬਨ ਹੁੰਦੇ ਨੇ ਉਹ ਜ਼ੀਰੋ ਪੁਆਇੰਟ ਸੱਤ ਪੰਜ ਫੀਸਦੀ ਹੀ ਰਹਿ ਗਏ ਨੇ, ਜਦ ਕਿ ਇਹਨਾਂ ਦੀ ਜਿਹੜੀ ਇੱਕ ਤੋਂ ਲੈ ਕੇ ਇੱਕ ਪੁਆਇੰਟ ਦੋ ਫੀਸਦੀ ਤੱਕ ਮਾਤਰਾ ਹੋਣੀ ਚਾਹੀਦੀ ਹੈ। ਕਹਿੰਦੇ ਇਹਨਾਂ ਦਾ ਇਹ ਕਾਰਨ ਹੁੰਦਾ ਹੈ ਕਿ ਜਦੋਂ ਇਹ ਘਟ ਜਾਂਦੇ ਨੇ ਤਾਂ ਜਿਹੜਾ ਪਾਣੀ ਆ ਉਹ ਮਿੱਟੀ ਦੇ ਵਿੱਚ ਜ਼ਿਆਦਾ ਦੇਰ ਨਹੀਂ ਟਿਕਦਾ, ਉਹਦੀ ਸੰਭਾਲਣ ਦੀ ਸਮਰੱਥਾ ਹੈ ਜਿਹੜੀ ਉਹ ਘਟ ਜਾਂਦੀ ਹੈ। ਇਸ ਕਰਕੇ ਜੜ੍ਹਾਂ ਦਾ ਨੁਕਸਾਨ ਹੋਵੇਗਾ, ਫਸਲਾਂ ਦਾ ਨੁਕਸਾਨ ਹੋਵੇਗਾ, ਬੀਜ ਦੇ ਪੁੰਗਰਨ ਦੇ ਵਿੱਚ, ਬੀਜ ਦੀ ਪੈਦਾਵਾਰ ਦੇ ਵਿੱਚ ਕਾਫੀ ਜਿਹੜਾ ਉਹ ਮੁਸ਼ਕਲਾਂ ਹੋਣਗੀਆਂ। ਤੇ ਦੂਜਾ ਉਹ ਕਹਿੰਦੇ ਨੇ ਕਿ ਇਹਦੇ ਨਾਲ ਜਿਹੜੇ ਤੱਤ ਨੇ ਉਹ ਜ਼ਮੀਨ ਦੇ ਵਿੱਚੋਂ ਖਤਮ ਹੋ ਚੁੱਕੇ ਨੇ। ਨਾਈਟ੍ਰੋਜਨ ਹੋ ਗਈ, ਫਾਸਫੋਰਸ, ਪੋਟਾਸ਼ ਤੇ ਇਸ ਤੋਂ ਇਲਾਵਾ ਜਿਹੜੇ ਲਾਭਦਾਇਕ ਬੈਕਟੀਰੀਆ ਸੀ ਉਹ ਵੀ ਖਤਮ ਹੋ ਚੁੱਕੇ ਨੇ ਇਸ ਮਿੱਟੀ ਦੇ ਵਿੱਚੋਂ, ਤਾਂ ਇਸ ਕਰਕੇ ਸੰਭਾਲਣਾ ਬੜਾ ਮੁਸ਼ਕਲ ਹੈ। ਮਾਹਰਾਂ ਨੇ ਚਿੰਤਾ ਜ਼ਾਹਰ ਕੀਤੀ ਹੈ ਢਿੱਲੋਂ ਸਾਹਿਬ ਕਿ ਕਣਕ ਤੇ ਸਰ੍ਹੋਂ ਦੀ ਜਿਹੜੀ ਹੁਣ ਫਸਲ ਬੀਜਣੀ ਸੀ ਉਹ ਵੀ ਬੀਜਣੀ ਮੁਸ਼ਕਲ ਹੋ ਜਾਏਗੀ, ਕਿਉਂਕਿ ਬਿਜਾਈ ਕਰਨੀ ਮੁਸ਼ਕਲ ਹੈ। ਪਹਿਲਾਂ ਜਦੋਂ ਤੱਕ ਉਹ ਸਾਰੀ ਲੇਅਰ ਨਹੀਂ ਹਟਦੀ ਉਦੋਂ ਤੱਕ ਨਮੀ ਤੇ ਪਾਣੀ ਦਾ ਜਿਹੜਾ ਸੰਤੁਲਨ ਆ ਮਿੱਟੀ ਦਾ ਆਪਸ ਦੇ ਵਿੱਚ ਉਹ ਵੀ ਬਿਠਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਮਿੱਟੀ ਦੇ ਵਿੱਚ ਜਿਹੜੀ ਸਮਰੱਥਾ ਪਾਣੀ ਨੂੰ ਪਾਚਨ ਕਰਨ ਵਾਲੀ ਜਾਂ ਉਹਨੂੰ ਰੱਖਣ ਵਾਲੀ ਰੋਕ ਕੇ ਉਹ ਖਤਮ ਹੋ ਚੁੱਕੀ ਹੈ। ਰੇਤੀਲਾ ਜਿਹੜਾ ਇਲਾਕਾ ਹੁੰਦਾ ਉਹਦੇ ਵਿੱਚ ਵੈਸੇ ਹੀ ਪਾਣੀ ਜਿਹੜਾ ਉਹ ਸੋਖਿਆ ਜਲਦੀ ਜਾਂਦਾ ਹੈ, ਤਾਂ ਇਸ ਕਰਕੇ ਇਹ ਜਿਹੜੀਆਂ ਕੁਝ ਕੁ ਸਮੱਸਿਆਵਾਂ ਜ਼ਰੂਰ ਆਈਆਂ ਨੇ। ਤੇ ਹਵਾ ਪਾਣੀ ਦਾ ਸੰਤੁਲਨ ਵੀ ਕਹਿੰਦੇ ਇਹਦੇ ਵਿੱਚ ਰਿਪੋਰਟ ਦੇ ਵਿੱਚ ਵਿਗੜਿਆ ਹੋਇਆ ਹੈ। ਮਿੱਟੀ ਸਖਤ ਹੋਣ ਦੇ ਕਾਰਨ ਇਸ ਵਿੱਚ ਹਵਾ ਤੇ ਪਾਣੀ ਦਾ ਸੰਤੁਲਨ ਵਿਗੜ ਚੁੱਕਿਆ ਹੈ। ਬੀਜ ਦੇ ਉੱਗਣ, ਜੜ੍ਹਾਂ ਦੇ ਵਾਧੇ ਤੇ ਪੌਦਿਆਂ ਦੀ ਸਿਹਤ ਵਾਸਤੇ ਮਾੜਾ ਪ੍ਰਭਾਵ ਪਵੇਗਾ, ਯਾਨੀ ਕਿ ਚਿੰਤਾ ਜਿਹੜੀ ਆ ਉਹ ਵੱਧ ਚੁੱਕੀ ਹੈ। ਤੇ ਹੁਣ ਇਹ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਇਹਨਾਂ ਇਲਾਕਿਆਂ ਦੇ ਵਿੱਚ ਕਣਕ ਦੀ ਫਸਲ ਵੀ ਪ੍ਰਭਾਵਿਤ ਹੋਵੇਗੀ, ਸਰ੍ਹੋਂ ਦੀ ਫਸਲ ਪ੍ਰਭਾਵਿਤ ਹੋਵੇਗੀ, ਜਿਹੜੀ ਬੀਜਣੀ ਮੁਸ਼ਕਲ ਕਿਸਾਨਾਂ ਵਾਸਤੇ ਹੋ ਚੁੱਕੀ ਹੈ ਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਹੈਗਾ ਕਿ ਅਜੇ ਤੱਕ ਉਹਨਾਂ ਨੂੰ ਕੋਈ ਮੁਆਵਜ਼ੇ ਨਾਂ ਦੀ ਚੀਜ਼, ਕੇਂਦਰ ਸਰਕਾਰ ਦੀਆਂ ਹਾਲ ਤੱਕ ਰਿਪੋਰਟਾਂ ਹੀ ਨਹੀਂ
ਹੂੰ
ਅਪਡੇਟ ਤੱਕ ਪਹੁੰਚੀਆਂ। ਪੰਜਾਬ ਸਰਕਾਰ ਨੇ ਐਲਾਨ ਕੀਤਾ,
ਹੂੰ
ਬਾਅਦ ਦੇ ਵਿੱਚ ਕਹਿੰਦੇ ਐਂ ਨਹੀਂ ਪਤਾ ਕਿ ਇਹਨਾਂ ਦਾ ਕੋਈ ਪ੍ਰਧਾਨ ਲੈ ਗਿਆ ਚੈੱਕ ਫੜ ਕੇ ਜਾਂ ਕੋਈ ਹੋਰ ਲੈ ਗਿਆ।
ਹੂੰ
ਤੇ ਪੰਜਾਬ ਸਰਕਾਰ ਦੀ ਮੁਆਵਜ਼ਾ ਮੁਆਵਜ਼ਾ ਰਾਸ਼ੀ ਵੀ ਤਰਨ ਤਾਰਨ ਵਾਲੇ ਚੋਣ ਇਲਾਕੇ ਤੱਕ ਹੀ ਸੀਮਤ ਹੈ।
ਹੂੰ
ਇਹੋ ਕੀ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ? ਕੁਦਰਤ ਜਦੋਂ ਕੁਦਰਤ ਤੋਂ ਤੁਸੀਂ ਪਾਸਾ ਵੱਟ ਜਾਂਦੇ ਹੋ, ਕੁਦਰਤ ਨੂੰ ਤਿਆਗ ਕਰ ਦਿੰਦੇ ਹੋ, ਕੁਦਰਤ ਫਿਰ ਆਪਣਾ ਰੰਗ ਦਿਖਾਉਂਦੀ ਹੈ। ਤੇ ਕੁਦਰਤ ਨੇ ਆਪਣਾ ਰੰਗ ਇੱਥੇ ਵੀ ਦਿਖਾਇਆ ਹੈ। ਇਹਦੇ ਵਿੱਚ ਜੋ ਮਾਹਰਾਂ ਨੇ ਰਿਪੋਰਟ ਦਿੱਤੀ ਹੈ, ਇਹਨਾਂ ਲੋਕਾਂ ਦੇ ਮੁੜ ਵਸੇਬੇ ਲਈ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਹੈ, ਜਾਂ ਫਿਰ ਲੋਕ ਖੁੱਲ੍ਹਾ ਸੱਦਾ ਦੇਣ। ਪੰਜਾਬੀ ਭਾਈਚਾਰਾ ਕਦੇ ਮੁੱਥੇ ਵੱਟ ਨਹੀਂ ਪਾਉਂਦਾ, ਕਦੇ ਮੁੱਖ ਨਹੀਂ ਮੋੜਦਾ, ਉਹ ਨਾਲ ਲੱਗਣਗੇ। ਕਈ ਖੇਤਰਾਂ ਦੇ ਵਿੱਚ ਪਹਿਲਾਂ ਝੋਨੇ ਦੀ ਫਸਲ ਤਾਂ ਉੜ ਗਈ ਤੇ ਜੇ ਹੁਣ ਕਣਕ ਦੀ ਫਸਲ ਵੀ ਨਾ ਹੋਈ, ਉਹਨਾਂ ਲੋਕਾਂ ਨੇ ਭਵਿੱਖ ਦਾ ਆਪਣਾ ਗੁਜ਼ਾਰਾ ਕਰਨਾ ਕਿਵੇਂ ਹੈ, ਆਪਣੇ ਘਰਾਂ ਨੂੰ ਕਿਵੇਂ ਮੁੜ ਵਸੇਬੇ 'ਚ ਲਿਆਉਣਾ ਹੈ, ਆਪਣੇ ਜੀਵਨ ਲੀਲਾ ਦਾ ਸਰਕਲ ਅੱਗੇ ਕਿਵੇਂ ਤੋਰਨਾ ਹੈ, ਇਹ ਤਮਾਮ ਬਹੁਤ ਵੱਡੇ ਸਵਾਲ ਨੇ। ਉਦੋਂ ਬੜੇ ਇੱਥੇ ਇੰਨੇ ਕਰੋੜ ਦੇਤਾ, ਆਹ ਦੇਤਾ, ਉਹ ਦੇਤਾ, ਉਹ ਦੇਤਾ, ਇਹਨਾਂ ਨੂੰ ਬਾਰਾਂ ਹਜ਼ਾਰ ਕਰੋੜ ਪਹਿਲਾਂ ਹੀ ਪਿਆ ਇਹਨਾਂ ਕੋਲੇ।
ਸਿਵਾਏ ਲਿਫਾਫੇ ਬਾਜ਼ੀਆਂ ਤੋਂ ਹੋਰ ਇੱਥੇ ਕੱਖ ਨਹੀਂ ਕੀਤਾ ਗਿਆ। ਅੱਜ ਵੀ ਉਹ ਲੋਕ ਸਰਕਾਰ ਵੱਲ ਦੇਖ ਰਹੇ ਨੇ। ਹਾਂ, ਅੱਜ ਵੀ ਪੰਜਾਬ ਦਾ ਜਿਹੜਾ ਭਾਈਚਾਰਾ ਹੈ, ਉਹ ਭਾਈਚਾਰਾ ਇੰਨਾ ਕੁ ਮਜ਼ਬੂਤ ਹੈ ਕਿ ਇਹਨਾਂ ਲੋਕਾਂ ਦੇ ਇੱਕ ਸੱਦੇ ਦੇ ਉੱਤੇ ਆਪਾ ਵਾਰ ਕੇ ਇਹਨਾਂ ਦੇ ਵਾਸਤੇ ਆ ਖੜਾ ਹੋਏਗਾ, ਜਿਹਦੀ ਜ਼ਰੂਰਤ ਵੀ ਹੈ। ਤੇ ਦੂਜਾ ਇਹ ਸਰਕਾਰ ਦੇ ਮਹਿਕਮਿਆਂ ਨੇ ਤਾਂ ਫਾਈਲਾਂ ਬੰਦ ਕਰਤੀਆਂ, ਇਹ ਤਾਂ ਜੂਨ ਜੁਲਾਈ ਚ ਖੋਲਣਗੇ ਜਾ ਕੇ।
ਹੂੰ
ਲੋਕਾਂ ਨੂੰ ਚਾਹੀਦਾ ਕਿ ਜਿਹੜਾ ਮੁੜ ਵਸੇਬੇ ਵਾਸਤੇ ਉਹਨਾਂ ਨੂੰ ਕਿਵੇਂ ਆਪਾਂ ਲਾਈਨ ਤੇ ਲੈ ਕੇ ਆਉਣਾ ਹੈ, ਚੰਗਾ ਹੋਵੇ ਇਹਦੇ ਵਾਸਤੇ ਸਾਰੇ ਰਲ ਕੇ ਕੋਈ ਨਾ ਕੋਈ ਯਤਨ ਕਰਨ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।